ਕਿਤਾਬ ਕਾਫਲਾ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਾਂ ਪੜ ਰਹੇ ਹਾਂ ਡਾਕਟਰ ਤੁਗਾ ਗੁਰਪ੍ਰੀਤ ਦੀ ਕਿਤਾਬ 40 ਦਿਨ ਅੱਜ ਆਪਾਂ ਪੜਾਂਗੇ ਇਸ ਕਿਤਾਬ ਨੂੰ ਅੱਗੇ ਦਿਨ 32ਵਾਂ ਜ਼ਿੰਦਗੀ ਇੱਕ ਸ਼ਤਰੰਜ ਵਾਂਗ ਹੈ ਜਿਤ ਦਾ ਉਹੀ ਹੈ ਜੋ ਆਪਣੀ ਚਾਲ ਦੇ ਨਾਲ ਨਾਲ ਦੂਜੇ ਦੀ ਚਾਲ ਵੀ ਸਮਝਦਾ ਹੋਵੇ ਨਿਓਲੇ ਤੇ ਸੱਪ ਦੀ ਲੜਾਈ ਵਿੱਚ ਜੈਹਰ ਕਿਸੇ ਦੇ ਕੰਮ ਨਹੀਂ ਆਉਂਦੀ ਦੁਪਹਿਰ ਢਲ ਚੁੱਕੀ ਸੀ ਦਿਨ ਦਾ ਚੌਥਾ ਪਹਿਰ ਅਜੇ ਜਵਾਨ ਨਹੀਂ ਸੀ ਹੋਇਆ ਸ਼ਹਿਰ ਦੇ ਬਾਹਰ ਬਣ ਇੱਕ ਧਰਮਸ਼ਾਲਾ ਵੇਖ ਕੇ ਫਕੀਰ ਨੇ ਕੇਸਨ ਨੂੰ ਕਿਹਾ ਸਾਨੂੰ ਇੱਥੇ ਹੀ ਰੁਕ ਜਾਣਾ ਚਾਹੀਦਾ ਹੁਣ ਦਿਨੇ ਹੀ ਰੁਕਣ ਦੀ ਗੱਲ ਸੁਣ ਕੇ ਕੇਸਨ ਨੂੰ ਲੱਗਿਆ ਕਿ ਸਾਈਂ ਜੀ ਥੱਕ ਗਏ ਹਨ ਧਰਮਸ਼ਾਲਾ ਦੇ ਅੰਦਰ ਜਾ ਕੇ ਅਜੇ ਦੋਵੇਂ ਬੈਠੇ ਹੀ ਸਨ ਕਿ ਥੋੜੀ ਦੇਰ ਬਾਅਦ ਤੇਜ਼ ਹਨੇਰੀ ਸ਼ੁਰੂ ਹੋ ਗਈ ਕਾਲੀ ਗਰਦ ਨੇ ਪੂਰਾ ਆਕਾਸ਼ ਢੱਕ ਲਿਆ ਹਨੇਰਾ ਵੱਧ ਗਿਆ ਜਿਵੇਂ ਦਿਨੇ ਹੀ ਰਾਤ ਪੈ ਗਈ ਸੀ ਉੱਡ ਦੀ ਗਰਦ ਸਾਹਾਂ ਚਰਣ ਰਲਣ ਕਰਕੇ ਕੇਸਰ ਨੂੰ ਉੱਥੂ ਆ ਗਿਆ ਫਕੀਰ ਨੇ ਆਪਣੀ ਪੋਟਲੀ ਚੋਂ ਕੱਢ ਕੇ ਗੁੜ ਦੀ ਰੋੜੀ ਉਸ ਨੂੰ ਚੋਸਣ ਲਈ ਦਿੱਤੀ ਝੱਖੜ ਤੋਂ ਬਚਾ ਕਰਦੇ ਹੋਰ ਲੋਕ ਵੀ ਧਰਮਸ਼ਾਲਾ ਦੇ ਅੰਦਰ ਆ ਗਏ ਸਨ ਸਾਈਂ ਜੀ ਤਹਾਨੂੰ ਕੀ ਮੈ ਇਲਮ ਹੋ ਗਿਆ ਕਿ ਝੱਖੜ ਆਉਣ ਵਾਲਾ ਹੈ ਕੇਸਰ ਨੇ ਹੈਰਾਨੀ ਨਾਲ ਪੁੱਛਿਆ ਜਿੰਦਗੀ ਸਾਨੂੰ ਆਉਣ ਵਾਲੀਆਂ ਮੁਸੀਬਤਾਂ ਦੇ ਸੰਕੇਤ ਅਗਾਊਂ ਦੇ ਦਿੰਦੀ ਹੈ ਇਹ ਸੰਕੇਤ ਜਾਤ ਤਜਰਬੇ ਨਾਲ ਸਮਝ ਲੱਗਦੇ ਹਨ ਦੰਕ ਉਸ ਸਿਆਣੇ ਦੀ ਸਹਬਤ ਨਾਲ ਫਕੀਰ ਨੇ ਕਿਹਾ ਤੇ ਕਹਾਣੀ ਸ਼ੁਰੂ ਕੀਤੀ ਇੱਕ ਵਾਰ ਇੱਕ ਸਿਆਣੇ ਉਮਰ ਦਾ ਬਜ਼ੁਰਗ ਜੀ ਦੇ ਹੱਥ ਪੈਰ ਥੋੜੇ ਥੋੜੇ ਕੰਬਦੇ ਸਨ ਨੇੜੇ ਦੀ ਕਰਿਆਨੇ ਦੀ ਦੁਕਾਨ ਤੇ ਦਾਣੇ ਤੋਲਣ ਵਾਲੀ ਤੱਕੜੀ ਮੰਗਣ ਗਿਆ ਬਾਪੂ ਮੇਰੇ ਕੋਲ ਝਾੜੂ ਨਹੀਂ ਹੈ ਦੁਕਾਨਦਾਰ ਨੇ ਕਿਹਾ ਪੁੱਤਰ ਮੈਂ ਝਾੜੂ ਨਹੀਂ ਦਾਣੇ ਤੋਲਣ ਵਾਲੀ ਤੱਕੜੀ ਮੰਗੀ ਸੀ ਬਜ਼ੁਰਗ ਨੂੰ ਲੱਗਿਆ ਜਿਵੇਂ ਦੁਕਾਨਦਾਰ ਨੇ ਗੱਲ ਸੁਣੀ ਨਹੀਂ ਸੀ बापू मेरे को छाननी भी नहीं है दुकानदार ने किया तू बोला हो गया कहंदे बुजुर्ग ने मथे पे टियुड़ी पे गए नहीं बापू तेरे ਕੰਬ ਦੇ ਹੱਥ ਵੇਖ ਕੇ ਮੈਨੂੰ ਪਤਾ ਹੈ ਕਿ ਤੂੰ ਦਾਣੇ ਤੋਲਦਿਆ ਮਿੱਟੀ ਵਿੱਚ ਕੇਰ ਲੈਣੇ ਨੇ ਫਿਰ ਤੂੰ ਦਾਣੇ ਇਕੱਠੇ ਕਰਨ ਲਈ ਝਾੜੂ ਤੇ छानਣ ਲਈ छानਣੀ ਮੰਗਣ ਆਏਗਾ ਤੇ ਇਹ ਦੋਵੇਂ ਮੇਰੇ ਕੋਲ ਨਹੀਂ ਹਨ ਦੁਕਾਨਦਾਰ ਨੇ ਆਪਣਾ ਪੱਖ ਰੱਖਿਆ ਫਕੀਰ ਨੇ ਕੁਝ ਸੋਚ ਕੇ ਕਿਹਾ ਗੱਲ ਦਾ ਨਚੋੜ ਇਹ ਹੈ ਕਿ ਜ਼ਿੰਦਗੀ ਵਿੱਚ ਤਜਰਬੇ ਸਾਨੂੰ ਬਹੁਤ ਕੁਝ ਸਿਖਾਉਂਦੇ ਹਨ। ਦੁੱਖ ਤਕਲੀਫਾਂ ਦੇ ਕੋੜੇ ਮਿੱਠੇ ਤਜਰਬੇ ਬੰਦੇ ਨੂੰ ਸਿਆਣਾ ਬਣਾ ਦਿੰਦੇ ਹਨ। ਤਜਰਬਿਆਂ ਦਾ ਚੰਡਿਆ ਬੰਦਾ ਪਹਾੜ ਤੇ ਦੁਨੀਆ ਨੂੰ ਉੱਪਰੋਂ ਵੇਖਣ ਲਈ ਚੜਦਾ ਹੈ ਨਾ ਕਿ ਇਸ ਲਈ ਕਿ ਦੁਨੀਆ ਉਸ ਨੂੰ ਵੇਖੇ। ਫਕੀਰ ਦੀ ਗੱਲ ਸੁਣ ਕੇ ਕੇਸਰ ਨੂੰ ਹੁਣ ਸਮਝ ਲੱਗੀ ਕਿ ਕਿਉਂ ਸਾਰਾ ਪਿੰਡ ਉਸ ਦੀ ਬੇਬੇ ਨੂੰ ਸਿਆਣੀ ਕਹਿੰਦਾ ਸੀ ਅਤੇ ਸਲਾਹ ਲੈਣ ਵਾਲਿਆਂ ਦਾ ਉਹਨਾਂ ਦੇ ਘਰੇ ਤੰਤਾ ਲੱਗਿਆ ਰਹਿੰਦਾ ਸੀ। ਅੱਖੜ ਹੁਣ ਥੋੜਾ ਠੱਲ ਗਿਆ ਸੀ ਠੰਡੀ ਹਵਾ ਬਗਾਂ ਲੱਗੀ ਸ਼ਾਇਦ ਮੀਂਹ ਦਾ ਛਰਾਟਾ ਪੈ ਗਿਆ ਸੀ ਧਰਮਸ਼ਾਲਾ ਲਗਭਗ ਖਾਲੀ ਹੋ ਗਈ ਸੀ ਕੇਸਰ ਤੇ ਫਕੀਰ ਨੇ ਉੱਥੇ ਹੀ ਆਪਣੇ ਸੌਣ ਦਾ ਪ੍ਰਬੰਧ ਕਰ ਲਿਆ ਅੱਜ ਜ਼ਿੰਦਗੀ ਦੇ ਤਜਰਬਿਆਂ ਦੀਆਂ ਗੱਲਾਂ ਸੁਣ ਕੇ ਕੇਸਰ ਨੂੰ ਆਪਣੀ ਛੋਟੀ ਜਿਹੀ ਜ਼ਿੰਦਗੀ ਦੇ ਕਈ ਤਲਕ ਤਜਰਬੇ ਜਾਦ ਆ ਗਏ ਬਾਪੂ ਦੇ ਜਾਣ ਤੋਂ ਬਾਅਦ ਦੇਬੇ ਨੂੰ ਦਰਪੇਸ਼ ਆਈਆਂ ਮੁਸ਼ਕਲਾਂ ਕੇਸਰ ਦੀਆਂ ਅੱਖਾਂ ਮੂਰੇ ਘੁੰਮਣ ਲੱਗੀਆਂ ਬਾਪੂ ਦੇ ਜਾਣ ਤੋਂ ਬਾਅਦ ਜਦੋਂ ਕੇਸਰ ਦੇ ਛੋਟਾ ਸੀ ਘਰ 'ਚੋਂ ਖੇਤੀ ਸੰਭਾਲਣ ਵਾਲਾ ਕੋਈ ਨਹੀਂ ਸੀ ਖੇਤਾਂ 'ਚੋਂ ਕਣਕ, ਗੁਆਰੇ ਤੇ ਬਾਜਰੇ ਦੇ ਬੀਜਾਂ ਦਾ ਛੱਟਾ ਦੇ ਕੇ ਬਾਕੀ ਕੁਦਰਤ ਉੱਤੇ ਡੋਰੀ ਛੱਡਣ ਵਾਲੀ ਗੱਲ ਹੀ ਸੀ ਇਹ ਵੱਲ ਦਾਣੇ ਮੁਕਣ ਤੇ ਬੇਬੇ ਖਾਣ ਲੈ ਕੇ ਸਨੂ ਭਰੇ ਛੋਲਿਆਂ ਦੀਆਂ ਹੋਲਾ ਪੁੰਨ ਕੇ ਦਿੰਦੀ ਪਾਣੀ ਵਿੱਚ ਸ਼ੱਕਰ ਘੋਲ ਕੇ ਪੀਤਾ ਸ਼ਰਬਤ ਜਾਦ ਕਰਦੇ ਆ ਕੇਸਰ ਅੰਦਰੋਂ ਬਾਹਰੋਂ ਸਾਰਾ ਮਠਾਸ ਨਾਲ ਭਰ ਗਿਆ ਉਸਨੇ ਬੇਬੇ ਦੇ ਹੱਥਾਂ ਦੀ ਛੋਹ ਨੂੰ ਆਪਣੇ ਮੱਥੇ ਤੇ ਮਹਿਸੂਸ ਕੀਤਾ ਰਾਤ ਨੇ ਇੱਕ ਹੋਰ ਦਿਨ ਨੂੰ ਆਪਣੇ ਆਪ ਨਾਲ ਟਕ ਲਿਆ ਅੱਖਾਂ ਬੰਦ ਕਰਕੇ ਲੰਮਾ ਪਿਆ ਕੇ ਸਿਰ ਮੀਨ ਦੀ ਉਡੀਕ ਕਰਨ ਲੱਗਾ ਬੇਬੇ ਨੂੰ ਯਾਦ ਕਰਦਿਆਂ ਕਰਦਿਆਂ ਉਹ ਉਦਾਸ ਹੋ ਗਿਆ ਇੱਕ ਸਦੀ ਜਿੰਨਾ ਹੀਰਵਾ ਉਹਦੇ ਸਾਹਾਂ ਚ ਰਲ ਗਿਆ ਉਸ ਦਾ ਦਿਲ ਕੀਤਾ ਕਿ ਉਹ ਵਾਪਸ ਪਿੰਡ ਮੁੜ ਜਾਵੇ ਉਸਨੇ ਹਨੇਰੇ ਵਿੱਚ ਫਕੀਰ ਵੱਲ ਵੇਖਿਆ ਉਹ ਸਮਾਦੀ ਲਈ ਅਡੋਰ ਬੈਠਾ ਸੀ ਕੇਸਰ ਉੱਠ ਕੇ ਖੜਾ ਹੋ ਗਿਆ ਪਰ ਉਹ ਇੱਕ ਕਦਮ ਵੀ ਨਾ ਪੁੱਟ ਸਕਿਆ ਉਸ ਨੂੰ ਲੱਗਿਆ ਜਿਵੇਂ ਕਿਸੇ ਨੇ ਉਸ ਦੀ ਬਾਹ ਫੜ ਲਈ ਹੋਵੇ ਕੱਚੇ ਧਾਗੇ ਵਰਗੀ ਕਿਸੇ ਸਾਂਝ ਨੇ ਉਸ ਨੂੰ ਬੰਨ ਲਿਆ ਹੋਵੇ ਬਾਪੂ ਨੂੰ ਮਿਲਣ ਦੀ ਬੇਚੈਨ टांग ਨੇ ਉਸ ਦੇ ਪੈਰਾਂ ਨੂੰ ਝਗੜ ਲਿਆ ਸੀ ਉਸ ਦੇ ਅੰਦਰੋਂ ਇੱਕ ਹੂਕ ਨਿਕਲੀ ਸਰਾ ਇਹ ਰਾਹ ਬੜਾ ਔਖਾ ਹੈ ਨਾ ਕਿਤੇ ਕੋਈ ਗੋਰਖ ਮਿਲਣਾ ਏ ਤੇ ਨਾ ਹੀ ਪੱਕਾ ਸੌਤ ਜਿਸਨਾਂ ਤਾਂ ਨੂੰ ਕੋਈ ਅੰਨੇ ਖੂਚੋਂ ਬਾਹਰ ਕੱਢ ਸਕੇ ਪਰ ਕਿਸੇ ਨੂੰ ਲੱਗਿਆ ਕਿ ਫਕੀਰ ਦੀਆਂ ਗੱਲਾਂ ਪੱਕੇ ਸੂਤ ਵਰਗੀਆਂ ਹੀ ਹਨ ਜੋ ਉਸਨੂੰ ਇਸ ਅੰਨੇ ਖੂਚੋਂ ਬਾਹਰ ਕੱਢ ਲੈਣਗੀਆਂ ਕਿਸੇ ਨੂੰ ਕਿਸੇ ਮਾਸੂਮ ਆਸ ਨੇ ਹਲੂਣਿਆ ਤੇ ਉਹ ਸੋਚਣ ਲੱਗਾ ਉਸ ਦੀ ਜ਼ਿੰਦਗੀ ਦੀ ਪੱਤ ਝੜ ਵੀ ਇੱਕ ਦਿਨ ਖਤਮ ਹੋਵੇਗੀ ਨਵੇਂ ਪੱਤੇ ਨਿਕਲਣਗੇ ਪਰ ਉਹ ਆਪਣੇ ਸੁੱਕੇ ਪੱਤਿਆਂ ਨੂੰ ਜਾਂਦਾ ਦੀ ਪੋਟਲੀ 'ਚ ਸਾਮ-ਸਾਮ ਕੇ ਰੱਖੇਗਾ ਜੋਦੋ ਟਟ ਗਿਆ ਸੀ ਮੈਂ ਸੁੱਕੇ ਪੱਤਿਆਂ ਦੇ ਵਾਂਗ ਲੋਕੀ ਹੋ ਗਏ ਇਕੱਠੇ ਅੱਗ ਲਾਉਣ ਦੇ ਲਈ ਪੱਤ ਝੜਦਾ ਗੀਤ ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ ਕੱਲ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ ਮੇਰੇ ਤੋਂ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਕਿਤਾਬ قافਲਾ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ ਧੰਨਵਾਦ